ਮਹਾਰਾਜ ਜਦੋਂ ਸੱਚਖੰਡ ਜਾਣ ਲੱਗੇ, ਇਤਿਹਾਸ ਕਹਿੰਦਾ ਦੋਨੋਂ ਪੁੱਤਰ ਕੋਲ ਆਏ, ਬਾਬਾ ਲਖਮੀ ਦਾਸ ਜੀ, ਬਾਬਾ ਸ੍ਰੀ ਚੰਦ ਜੀ, ਮਾਤਾ ਸੁਲੱਖਣੀ ਜੀ ਕੋਲ ਸਨ। ਕਹਿੰਦੇ ਸੱਚੇ ਪਾਤਸ਼ਾਹ, ਤੁਹਾਡੀ ਆਪਣੀ ਮੌਜ ਹੈ, ਗੁਰਿਆਈ ਜਿਹੜੀ ਉਹ ਸੇਵਕ ਨੂੰ ਦੇ ਦਿੱਤੀ ਤੇ ਇਹ ਤਾਂ ਆਪਦੇ ਪੁੱਤਰ ਨੇ ਤੁਹਾਡੇ। ਮਹਾਰਾਜ, ਇਹਨਾਂ ਬੱਚਿਆਂ ਨੂੰ ਕੀ ਦਿੱਤਾ? ਸਤਿਗੁਰਾਂ ਦੇ ਸ਼ਬਦ ਸੁਣਨ ਵਾਲੇ ਨੇ। ਦੋਨੋਂ ਪੁੱਤਰ ਕੋਲ ਖਲੋਤੇ ਆ, ਬਾਬਾ ਸ੍ਰੀ ਚੰਦ ਵੀ, ਬਾਬਾ ਲਖਮੀ ਦਾਸ ਵੀ ਹਜ਼ੂਰ ਬੋਲਦੇ ਆ। ਮਾਤਾ ਸੁਲੱਖਣੀ ਵੱਲ ਮੁਖ ਕਰਕੇ ਕਹਿੰਦੇ ਆ, ਕਹਿਣ ਲੱਗੇ ਗੁਰੂ ਕਿਆਂ ਦੇ ਕੁੱਤਿਆਂ ਦੇ ਪੈਰਾਂ ਵਿੱਚ ਵੀ ਕਰਾਮਾਤ ਹੈ, ਇਹ ਮੇਰੇ ਪੁੱਤਰ ਨੇ। ਅਗਲੇ ਸ਼ਬਦ ਕਹੇ ਰੋਟੀ ਦੀ, ਧਨ ਦੀ, ਪੈਸੇ ਦੀ, ਜ਼ਮੀਨ ਦੀ, ਕੱਪੜਿਆਂ ਦੀ, ਪਦਾਰਥਾਂ ਦੀ ਕੋਈ ਕਮੀ ਨਹੀਂ ਰਹੇਗੀ। ਅਗਲੀ ਗੱਲ ਸੁਣਨ ਵਾਲੀ ਜੀ, ਕਹਿਣ ਲੱਗੇ ਪਰ, ਜਦੋਂ ਪਰ ਕਿਹਾ ਸਾਰਿਆਂ ਮਹਾਰਾਜ ਵੱਲ ਵੇਖਿਆ, ਕਹਿਣ ਲੱਗੇ ਰੋਟੀ ਦੀ, ਪੈਸੇ ਦੀ, ਜ਼ਮੀਨ ਦੀ, ਪਦਾਰਥਾਂ ਦੀ ਕਮੀ ਨਹੀਂ ਰਹੇਗੀ, ਪਰ ਜਨਮ ਤਾਂ ਸੌਰੇਗਾ ਜੇ ਗੁਰੂ ਗੁਰੂ ਜਪਣਗੇ।